Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਨਿਬੰਧ ਕਰਨਾ ਹੈ, ਪੰਜਾਬ ਦੀਆਂ ਲੋਕ ਖੇਡਾਂ। Now let's start. ਸਭ ਤੋਂ ਪਹਿਲੇ ਰੂਪਰੇਖਾ। ਰੂਪਰੇਖਾ ਯਾਨੀ ਕਿ ਜੋ ਪੁਆਇੰਟ ਅਸੀਂ ਇੱਥੇ ਲਿਖਣੇ ਆ, ਉਹ ਅਸੀਂ ਪਹਿਲੇ ਮੈਂਸ਼ਨ ਕਰਤੇ ਆ। ਜਿਵੇਂ ਭੂਮਿਕਾ ਹੈ, ਲੋਕ ਖੇਡਾਂ ਦੀ ਕੀ ਮਹੱਤਤਾ ਹੈ, ਕਬੱਡੀ, ਜੋ ਜੋ ਪੁਆਇੰਟ ਅਸੀਂ ਅੰਦਰ ਲਿਖੇ, ਉਹ ਉੱਥੇ ਰੂਪਰੇਖਾ 'ਚ ਅਸੀਂ ਮੈਂਸ਼ਨ ਕਰ ਦੇਣੇ। Now let's start. ਸਭ ਤੋਂ ਪਹਿਲੇ ਭੂਮਿਕਾ। ਲੋਕ ਖੇਡਾਂ ਤੋਂ ਭਾਵ ਅਜਿਹੀਆਂ ਖੇਡਾਂ ਤੋਂ ਹੈ ਜੋ ਪੀੜ੍ਹੀ ਦਰ ਪੀੜ੍ਹੀ ਚਲਦੀਆਂ ਆ ਰਹੀਆਂ ਹਨ, ਜਿਨ੍ਹਾਂ ਦੀ ਸਿਰਜਣਾ ਕਿਸੇ ਇੱਕ ਵਿਅਕਤੀ ਵਿਸ਼ੇਸ਼ ਵੱਲੋਂ ਨਹੀਂ, ਸਗੋਂ ਲੋਕ ਸਮੂਹ ਵੱਲੋਂ ਹੋਈ ਹੋਵੇ। ਜਿਵੇਂ ਕਿ ਕਬੱਡੀ ਹੈ, ਇਹ ਪੀੜ੍ਹੀ ਦਰ ਪੀੜ੍ਹੀ ਖੇਲਾਂ ਚਲਦੀਆਂ ਆ ਰਹੀਆਂ ਹਨ। ਠੀਕ ਹੈ, ਜਿਵੇਂ ਤੁਹਾਡੇ ਦਾਦਾ ਜੀ ਆ, ਉਹਨਾਂ ਤੋਂ ਪਹਿਲੇ ਦਾਦਾ ਜੀ ਉਹਨਾਂ ਦੇ ਹੋਣਗੇ, ਐਵੇਂ ਪੀੜ੍ਹੀ ਦਰ ਪੀੜ੍ਹੀ ਚਲਦੀ ਆ ਰਹੀ ਹਨ, ਜਿਨ੍ਹਾਂ ਨੂੰ ਖੇਡਣ ਲਈ ਖਾਸ ਉਚੇਚ ਨਾ ਕਰਨਾ ਪੈਂਦਾ ਹੋਵੇ ਅਤੇ ਨਾ ਹੀ ਜਿਨ੍ਹਾਂ ਨੂੰ ਖੇਡਣ ਦਾ ਸਾਜ਼ੋ ਸਮਾਨ ਬਹੁਤਾ ਮਹਿੰਗਾ ਅਤੇ ਵਿਸ਼ੇਸ਼ ਥਾਵਾਂ ਤੋਂ ਮਿਲਦਾ ਹੋਵੇ। ਇਹ ਲੋਕ ਖੇਡਾਂ ਬੱਚੇ ਦੇ ਬਚਪਨ ਤੋਂ ਸ਼ੁਰੂ ਹੋ ਕੇ ਬੁਢਾਪੇ ਤੱਕ ਚਲਦੀਆਂ ਹਨ। ਅਸਲ ਵਿੱਚ ਇਹ ਲੋਕ ਖੇਡਾਂ ਹਰ ਆਦਮੀ ਦੇ ਖੂਨ ਵਿੱਚ ਸਮਾਈਆਂ ਹੁੰਦੀਆਂ ਹਨ। ਇੰਜ ਕਹਿ ਲਵੋ ਕਿ ਇਸ ਨੂੰ ਗੁੜ੍ਹਤੀ ਹੀ ਇਹਨਾਂ ਲੋਕ ਖੇਡਾਂ ਦੀ ਮਿਲਦੀ ਹੈ। ਆਦਮੀ ਦੇ ਲੋਕ ਖੇਡਾਂ ਨਾਲ ਜੁੜੇ ਹੋਣਾ ਹੀ ਉਸ ਦਾ ਮਿੱਟੀ ਦੇ ਨਾਲ ਜੁੜੇ ਹੋਣ ਦਾ ਪ੍ਰਮਾਣ ਹੈ। ਠੀਕ ਹੈ, ਹੁਣ ਆ ਗਿਆ ਪਹਿਲੇ ਇਹਦਾ ਫਸਟ ਪੁਆਇੰਟ ਹੈ ਲੋਕ ਖੇਡਾਂ ਦੀ ਮਹੱਤਤਾ, ਕੀ ਇੰਪੋਰਟੈਂਸ ਕੀ ਹੈ ਇਹਦੀ। ਇਨਸਾਨੀ ਜੀਵਨ ਵਿੱਚ ਲੋਕ ਖੇਡਾਂ ਦੀ ਬਹੁਤ ਮਹੱਤਤਾ ਹੈ। ਇਹਨਾਂ ਨਾਲ ਹੀ ਵਿਰਾਸਤ ਆਪਣੇ ਭਰਵੇਂ ਰੂਪ ਵਿੱਚ ਮੌਜੂਦ ਰਹਿੰਦੀ ਹੈ। ਭਾਵੇਂ ਕਿ ਅੱਜ ਆਧੁਨਿਕ ਪੱਛਮੀ ਢੰਗ ਦੀਆਂ ਖੇਡਾਂ ਨੇ ਸਾਡੇ ਜੀਵਨ ਨੂੰ ਮੱਲ ਲਿਆ ਹੈ ਅਤੇ ਅਸੀਂ ਇਹਨਾਂ ਲੋਕ ਖੇਡਾਂ ਨੂੰ ਵਿਸਾਰ ਰਹੇ ਹਾਂ, ਯਾਨੀ ਕਿ ਭੁੱਲਦੇ ਪਏ ਇਹਨਾਂ ਨੂੰ, ਪਰ ਇਹਨਾਂ ਲੋਕ ਖੇਡਾਂ ਦੀ ਸਾਡੇ ਅਚੇਤ ਮਨ ਵਿੱਚ ਅਮਿੱਟ ਛਾਪ ਹੈ। ਸਰੀਰਕ ਬਲ, ਤੰਦਰੁਸਤੀ ਅਤੇ ਏਕੇ ਦੀ ਭਾਵਨਾ ਪੈਦਾ ਕਰਨ ਵਾਲਾ ਤੱਤ ਇਹਨਾਂ ਵਿੱਚ ਪੱਛਮੀ ਦੇਸ਼ਾਂ ਦੀਆਂ ਖੇਡਾਂ ਵਾਲਾ ਹੀ ਹੈ, ਪਰ ਲੋਕ ਖੇਡਾਂ ਵਿੱਚ ਜ਼ਿੰਦਗੀ ਦੀ ਸੱਚਾਈ ਨੂੰ ਭਰਵੇਂ ਰੂਪ ਵਿੱਚ ਪੇਸ਼ ਕੀਤਾ ਹੁੰਦਾ ਹੈ। ਨੈਕਸਟ ਹੁਣ ਆ ਗਿਆ ਲੋਕ ਖੇਡ, ਪਹਿਲੀ ਆ ਗਈ ਨੰਬਰ 'ਤੇ ਕਬੱਡੀ। ਪਹਿਲਾਂ ਉਹਨਾਂ ਨੇ ਭੂਮਿਕਾ ਦੱਸੀ, ਫਿਰ ਉਹਨਾਂ ਨੇ ਦੱਸਿਆ ਕਿ ਇਹਦੀ ਇੰਪੋਰਟੈਂਸ ਕੀ। ਹੁਣ ਲੋਕ ਖੇਡਾਂ ਸ਼ੁਰੂ ਹੋ ਗਿਆ। ਪਹਿਲੀ ਹੈਗੀ ਕਬੱਡੀ। ਇਹ ਪੰਜਾਬੀਆਂ ਦੀ ਮਹੱਤਵਪੂਰਨ ਅਤੇ ਮਾਂ ਲੋਕ ਖੇਡ ਹੈ। ਪੰਜਾਬ ਦਾ ਕੋਈ ਵਿਅਕਤੀ ਅਜਿਹਾ ਨਹੀਂ ਹੋਵੇਗਾ ਜਿਸ ਨੇ ਕਬੱਡੀ ਨਾ ਖੇਡੀ ਹੋਵੇ। ਇਹ ਪੰਜਾਬ 'ਤੇ ਹੋਏ ਹਮਲਿਆਂ ਅਤੇ ਉਹਨਾਂ ਦਾ ਮੁਕਾਬਲਾ ਕਰਨ ਦੀ ਭਾਵਨਾ ਨੂੰ ਰੂਪਮਾਨ ਕਰਦੀ ਖੇਡ ਹੈ। ਇੱਕ ਟੀਮ ਦਾ ਖਿਡਾਰੀ ਕਬੱਡੀ ਕਬੱਡੀ ਕਰਦਾ ਦੂਜੀ ਟੀਮ 'ਤੇ ਹੱਲਾ ਬੋਲਦਾ ਹੈ ਅਤੇ ਦੂਜੀ ਟੀਮ ਦੇ ਖਿਡਾਰੀ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਨ। ਇਹ ਖੇਡ ਇੱਕ ਦਮ ਦੀ ਪਕਾਈ, ਕੁਸ਼ਤੀ, ਦੌੜ ਪਕੜ, ਜਿਸਮਾਨੀ ਤਾਕਤ ਆਦਿ ਸਭ ਸ਼ਾਮਿਲ ਹਨ। ਇਸ ਨੂੰ ਤਕੜੇ ਤਗੜੇ ਪੰਜਾਬੀ ਹੀ ਖੇਡ ਸਕਦੇ ਹਨ। ਅੱਗੇ ਡੰਡ ਪਲਾਗੜਾ। ਇਹ ਖੇਡ ਗਰਮੀਆਂ ਦੀ ਰੁੱਤ ਛੱਪੜਾਂ ਦੇ ਕੰਢੇ ਬੋਹੜਾਂ ਦੇ ਰੁੱਖਾਂ 'ਤੇ ਖੇਡੀ ਜਾਂਦੀ ਹੈ। ਖਿਡਾਰੀ ਇੱਕ ਵੱਡੇ ਰੁੱਖ 'ਤੇ ਚੜ੍ਹ ਜਾਂਦੇ ਹਨ ਅਤੇ ਰੁੱਖ ਹੇਠਾਂ ਇੱਕ ਘੇਰੇ ਵਿੱਚ ਇੱਕ ਡੰਡਾ ਰੱਖ ਦਿੱਤਾ ਜਾਂਦਾ ਹੈ। ਇੱਕ ਖਿਡਾਰੀ ਡੰਡਾ ਲੱਤ ਹੇਠੋਂ ਘੁਮਾ ਕੇ ਦੂਰ ਸੁੱਟ ਦਿੰਦਾ ਹੈ ਅਤੇ ਦਾਈ ਵਾਲਾ ਖਿਡਾਰੀ ਡੰਡਾ ਲਿਆ ਕੇ ਘੇਰੇ ਵਿੱਚ ਰੱਖਦਾ ਹੈ ਅਤੇ ਰੁੱਖਾਂ 'ਤੇ ਚੜ੍ਹੇ ਖਿਡਾਰੀਆਂ ਦੇ ਪਿੱਛੇ ਕਿਸੇ ਖਿਡਾਰੀ ਨੂੰ ਛੂਹਣ ਲਈ ਦੌੜਦਾ ਹੈ। ਇਸ ਤਰ੍ਹਾਂ ਦਾਈ ਛੂਹੀ ਜਾਣ ਵਾਲੇ ਖਿਡਾਰੀ ਸਿਰ ਆ ਜਾਂਦੀ ਹੈ। ਦਾਈ ਮਤਲਬ ਕਿ ਟਰਨ। ਨੈਕਸਟ ਹੈ ਸੋਚੀ ਪੱਕੀ। ਅਸਲ ਵਿੱਚ ਇਹ ਖੇਡ ਮਾਲਵੇ ਦੀ ਖੇਡ ਹੈ। ਇਸ ਵਿੱਚ ਇੱਕ ਧਿਰ ਦਾ ਖਿਡਾਰੀ ਦੂਜੀ ਧਿਰ ਦੇ ਖਿਡਾਰੀ ਦੀ ਹੱਕ ਵਿੱਚ ਦੱਫੇ ਮਾਰਦਾ ਹੈ, ਉਸ ਨੂੰ ਪਿੱਛਾ ਧੱਕਦਾ ਹੈ ਅਤੇ ਦੂਜਾ ਉਸ ਦੀ ਬੀਨੀ ਫੜਦਾ ਹੈ, ਯਾਨੀ ਕਿ ਕਲਾਈ ਜਿਹਨੂੰ ਕਹਿੰਦੇ ਹਿੰਦੀ 'ਚ। ਜਾਣਾ ਵਾਲਾ ਵੀਨੀ ਛਡਾਉਂਦਾ ਹੈ। ਇਸ ਖੇਡ ਵਿੱਚ ਖਿਡਾਰੀ ਦੇ ਬਲ ਦੀ ਪ੍ਰੀਖਿਆ ਹੁੰਦੀ ਹੈ। ਲੂਣ ਮਿਆਨੀ। ਇਹ ਜਵਾਨ ਮੁੰਡਿਆਂ ਦੀ ਰੋਚਕ ਖੇਡ ਹੈ। ਇਸ ਵਿੱਚ ਖਿਡਾਰੀ ਇੱਕ ਮੈਦਾਨ ਤਿਆਰ ਕਰਦੇ ਹਨ। ਇੱਕ ਸੋਟੀ ਨਾਲ ਲੀਕ ਵਾਹ ਕੇ 10-12 ਕਦਮ ਦੀ ਵਰਗਾਕਾਰ ਸ਼ਕਲ ਬਣਾ ਲਈ ਜਾਂਦੀ ਹੈ। ਇਸ ਦੇ ਅੰਦਰ ਚਾਰੇ ਪਾਸੇ 2 ਕਦਮ ਚੌੜੀ ਸੜਕ ਬਣਾ ਲਈ ਜਾਂਦੀ ਹੈ ਅਤੇ ਫਿਰ ਮੈਦਾਨ ਨੂੰ 2 ਕਦਮਾਂ ਚੌੜੀਆਂ ਸੜਕਾਂ ਵੱਲ ਵੰਡਿਆ ਜਾਂਦਾ ਹੈ। ਸੜਕ ਦੇ ਚੁਰਸਤੇ ਵਿੱਚ ਮਿੱਟੀ ਦੇ ਢੇਰ ਲਾ ਦਿੱਤੇ ਜਾਂਦੇ ਹਨ, ਜਿਸ ਨੂੰ ਲੂਣ ਕਿਹਾ ਜਾਂਦਾ ਹੈ। ਦਾਈ ਵਾਲਾ ਖਿਡਾਰੀ ਲੂਣ ਦੀ ਰਾਖੀ ਕਰਦਾ ਹੈ। ਸਾਰੇ ਖਿਡਾਰੀ ਉਸ ਨੂੰ ਹੱਥ ਮਾਰ ਕੇ ਦੌੜਦੇ ਹਨ। ਜਿਹੜਾ ਖਿਡਾਰੀ ਸੜਕ ਅੰਦਰ ਜਾ ਕੇ ਵਰਗਾਕਾਰ ਵਿੱਚ ਪੈਰ ਰੱਖ ਦੇਵੇ, ਉਸ ਨੂੰ ਮਰਿਆ ਕਿਹਾ ਜਾਂਦਾ ਹੈ। ਇਸ ਮਰੇ ਖਿਡਾਰੀ ਨੂੰ ਮਦੀਨ ਕਹਿੰਦੇ ਹਨ। ਜਿਹੜੇ ਸੰਦੂਕ ਪਾਰ ਜਾਂਦੇ ਹਨ, ਉਹਨਾਂ ਨੂੰ ਨਰ ਕਿਹਾ ਜਾਂਦਾ ਹੈ। ਨੈਕਸਟ ਹੈ ਨੰਬਰ 6 ਤੇ ਅਖਰੋਟ। ਅੱਜ ਦੇ ਟਾਈਮ 'ਤੇ ਇਹ ਗੇਮਾਂ ਖੇਲਦੇ ਹੀ ਨਹੀਂ। ਅੱਜ ਦੇ ਟਾਈਮ 'ਤੇ ਬੱਚੇ ਸਾਰਾ ਦਿਨ ਫੋਨ 'ਤੇ ਲੱਗੇ ਰਹਿੰਦੇ ਆ। ਇਹ ਪੁਰਾਣੇ ਟਾਈਮ ਦੇ ਸਮੇਂ ਦੀ ਖੇਡਾਂ ਦੱਸੀ ਜਾਂਦੀ ਹੈ, ਠੀਕ ਹੈ। ਇਸ ਖੇਡ ਵਿੱਚ ਖੁੱਤੀ ਕੱਢ ਲਈ ਜਾਂਦੀ ਹੈ। ਵਾਰੀ ਵਿੱਚ ਪੁੱਗਣ ਵਾਲਾ ਖਿਡਾਰੀ ਸਭ ਕੋਲੋਂ ਇੱਕ ਇੱਕ ਅਖਰੋਟ ਲੈ ਕੇ ਖੁੱਤੀ ਵੱਲ ਸੁੱਟਦਾ ਹੈ। ਜਿੰਨੇ ਅਖਰੋਟ ਖੁੱਤੀ ਵਿੱਚ ਪੈ ਜਾਣ, ਉਹ ਉਹਦੇ ਹੋ ਜਾਂਦੇ ਹਨ ਅਤੇ ਬਾਕੀ ਅਖਰੋਟ ਵਿੱਚੋਂ ਕਿਸੇ ਇੱਕ 'ਤੇ ਨਿਸ਼ਾਨਾ ਲਾਉਣ ਲਈ ਕਿਹਾ ਜਾਂਦਾ ਹੈ। ਜੇਕਰ ਨਿਸ਼ਾਨਾ ਲੱਗ ਜਾਵੇ ਤਾਂ ਸਾਰੇ ਅਖਰੋਟ ਉਸਦੇ ਹੋ ਜਾਂਦੇ ਹਨ, ਨਹੀਂ ਤਾਂ ਬਾਕੀ ਅਖਰੋਟ ਚੁੱਕ ਕੇ ਦੂਜਾ ਖਿਡਾਰੀ ਵਾਰੀ ਲੈਂਦਾ ਹੈ। ਐਂਡ ਲਾਸਟ ਹੈ ਕੁਛ ਹੋਰ ਖੇਡਾਂ। ਉਪਰੋਕਤ ਖੇਡਾਂ ਤੋਂ ਇਲਾਵਾ ਲੁਕਣ ਮੀਚੀ, ਛੂਹਣ ਛੁਆਈ, ਬਾਂਦਰ ਕਿੱਲਾ ਆਦਿ ਪ੍ਰਸਿੱਧ ਲੋਕ ਖੇਡਾਂ ਹਨ, ਜੋ ਆਮ ਜਨ ਸਧਾਰਨ ਦਾ ਮਨ ਪਰਚਾਵਾ ਕਰਦੀਆਂ ਹਨ। ਇਹ ਇੰਪੋਰਟੈਂਟ ਹੈ ਐਸੇ ਪੰਜਾਬ ਦੀਆਂ ਲੋਕ ਖੇਡਾਂ, ਠੀਕ ਹੈ।